देखो जिस तरह वीडियो ਦੇ ਵਿੱਚ ਸਾਹਮਣੇ ਆ ਰਿਹਾ ਹੈ ਕਿ ਲੀਡਰ ਆਫ اپੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜ਼ਵਾ ਤੇ ਉਹਨਾਂ ਦੇ ਵੱਡੇ ਲੀਡਰ ਜਿਹੜੇ ਹੈ ਉਹ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਵਿੱਚ ਵੜ ਕੇ ਉਹਨਾਂ ਨੂੰ ਜਿਸ ਤਰੀਕੇ ਨਾਲ ਧਮਕਾ ਰਹੇ ਨੇ ਔਰ ਇਸ ਤੋਂ ਬਿਲਕੁਲ ਸਾਫ਼ ਨਜ਼ਰ ਆ ਰਿਹਾ ਹੈਗਾ ਕਿ ਇਹ ਉਹਨਾਂ ਦੀ ਡੈਸਪੀਰੇਸ਼ਨ ਹੈਗੀ ਹੈ ਉਹ ਇਲੈਕਸ਼ਨ ਹਾਰ ਰਹੇ ਨੇ ਔਰ ਜਿੱਦਾਂ ਦੀ ਸ਼ਬਦਾਵਲੀ ਉਹ ਯੂਜ਼ ਕਰ ਰਹੇ ਨੇ ਇੱਕ ਚੁੜੇ ਹੋਏ ਨੁਮਾਇंदे ਨੂੰ ਇਦਾਂ ਦੀ ਸ਼ਬਦਾਵਲੀ ਤਾਂ ਵੈਸੀ ਸ਼ੋਭਾ ਨਹੀਂ ਦਿੰਦੀ ਹੈਗੀ ਮਤਲਬ ਤੁਸੀਂ ਅੰਦਾਜ਼ਾ ਲਗਾਓ ਕਿ ਅੱਜ ਜਦੋਂ ਸੱਤਾ ਦੇ ਵਿੱਚ ਨਹੀਂ ਹੈਗੇ ਜਿਦੋਂ ਉਹ ਉਹਨਾਂ ਇਸ ਤਰ੍ਹਾਂ ਦੀ ਸ਼ਬਦਾਵਲੀ ਯੂਜ਼ ਕਰਦੇ ਨੇ ਉਦੋਂ ਇਸ ਤਰੀਕੇ ਨਾਲ ਪ੍ਰਸ਼ਾਸਨ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਨੇ ਧਮਕਾਉਣ ਦੀ ਕੋਸ਼ਿਸ਼ ਕਰਦੇ ਨੇ ਜਦੋਂ ਇਹ ਸੱਤਾ ਦੇ ਵਿੱਚ ਸੀ ਉਹਨੂੰ ਇਹਨਾਂ ਨੇ ਕਿਸ ਤਰੀਕੇ ਨਾਲ ਇਲੈਕਸ਼ਨ ਕਰਾਏ ਹੋਣਗੇ ਇਹ ਲੋਕ ਭਲੀ ਭਾਨਤੀ ਜਾਣਦੇ ਹੈਗੇ ਆ ਤੇ ਵਾਜਬਾ ਸਾਹਿਬ ਇਸ ਫ੍ਰਸਟ੍ਰੇਸ਼ਨ ਦੇ ਵਿੱਚ ਤੁਸੀਂ ਲੋਕਤੰਤਰ ਦਾ ਘਾਣਾ ਨਾ ਕਰੋ ਤੁਸੀਂ ਇਹ ਲੋਕਤੰਤਰ ਦੀ ਪ੍ਰਕਿਰਿਆ ਦੇ ਵਿੱਚ ਵਿਘਨ ਨਾ ਪਾਓ ਤੁਹਾਡੇ ਕੋਲੇ ਨਹੀਂ ਕੈਂਡੀਡੇਟ ਹੈਗੇ ਹਰਮਨ ਹਾਲਾਂਕਿ ਜਿਹੜਾ ਇਹ ਇਲੈਕਸ਼ਨ ਹੈਗਾ ਬਿਲਕੁਲ ਨਿਰਪੱਖ ਤੌਰ ਤੇ ਹੋ ਰਿਹਾ ਹੈਗਾ ਆਵਾਜ਼ ਵੀ ਪਾਰਟੀ ਦੇ ਨੁਮਾਇੰਦੇ ਖੁਦ ਅ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਆਏ ਹੈਗੇ ਤਾਂ ਕਿ ਮਤਲਬ ਇਹ ਨਿਰਪੱਖ ਚੋਣਾ ਹੋ ਸਕਣ ਜਿੱਥੇ ਸਿਕਿਉਰਿਟੀ ਦੀ ਡੋਰਾਂ ਉਤੇ ਸਿਕਿਉਰਿਟੀ ਦਿੱਤੀ ਜਾ ਸਕੇ ਔਰ ਕਿਸੇ ਨੂੰ ਫਾਰਮ ਪਰ ਨੌਰੀ ਰੋਕਿਆ ਜਾ ਰਿਹਾ ਜੀ ਬਲਕਿ ਜੇਕਰ ਕਿਸੇ ਨੂੰ ਐਨਓਸੀ ਨਹੀਂ ਵੀ ਮਿਲੀ ਤਾ ਉਹ ਜਿਹੜਾ ਸਵੇ ਕੋਸ਼ਨਾ ਪੱਤਰ ਦੇ ਕੇ ਜਿਹੜਾ ਹੈਗਾ ਉਹ ਆਪਣਾ ਫਾਰਮ ਸਬਮਿਟ ਕਰ ਰਿਹਾ ਹੈਗਾ ਸੋ ਇਸ ਤਰ੍ਹਾਂ ਦੀ ਜਿਹੜੀ ਫ੍ਰਸਟ੍ਰੇਸ਼ਨ ਇਸ ਤਰ੍ਹਾਂ ਦੀ ਸ਼ਬਦਾਵਲੀ ਇੱਕ ਚੁਣੇ ਹੋਏ ਨਮਾਇंदे ਨੂੰ ਇੱਕ ਆਈਐਸ ਆਫੀਸਰ ਦੇ ਖਿਲਾਫ ਵਰਤਣੀ ਸ਼ੋਭਾ ਨਹੀਂ ਦਿੰਦੀ